ਹਰਿਆਣਾ ਦੀ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹਰਿਆਣਾ ਦੇ ਅੱਠ ਗੁਰਦੁਆਰਿਆਂ ਸਾਹਿਬ ਦਾ ਪ੍ਰਬੰਧ ਦੇਣ ਲਈ ਜਨਰਲ ਮੈਨੇਜਰ ਨੂੰ ਪੱਤਰ ਲਿਖ ਦਿੱਤਾ ਔਰ ਇਸ ਸੰਬੰਧ ਵਿੱਚ ਗੱਲਬਾਤ ਕਰਨੀ ਸਾਡੇ ਨਾਲ ਬਲਵੰਤ ਸਿੰਘ ਰਾਮੂਵਾਲ ਨੇ ਅਕਾਲੀ ਦਲ ਤੋਂ। ਰਾਮੂਵਾਲੀਆ ਸਾਹਿਬ, ਇੱਕ ਤਰ੍ਹਾਂ ਨਾਲ ਜਿਹੜੀ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੇ ਪ੍ਰਬੰਧ ਲੈਣ ਦੇ ਲਈ ਆਪਣਾ ਕੰਮ ਸ਼ੁਰੂ ਕਰ ਦਿੱਤਾ, ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਲੈ ਰਹੇ ਹੋ?
ਦੇਖੋ, ਸਰਾਸਰ ਗਲਤ ਹੈ। ਦੇਸ਼ ਦਾ ਸੰਵਿਧਾਨ, ਗ੍ਰਹਿ ਮੰਤਰਾਲਿਆ ਵੱਲੋਂ ਕੀਤਾ ਗਿਆ ਵਿਵੇਚਨ, ਸੁਪਰੀਮ ਕੋਰਟ 'ਚ ਪੈਂਡਿੰਗ ਪਿਆ ਕੇਸ ਔਰ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਕੀਤਾ ਹੋਇਆ ਝੀਂਡਾ ਸਾਹਿਬ ਦਾ ਔਰ ਬਾਦਲ ਸਾਹਿਬ ਦਾ ਵਾਅਦਾ, ਇਹ ਸਾਰਿਆਂ ਦੀ ਤੋੜ ਕੇ ਤੁਸੀਂ ਕਿਵੇਂ ਕਹਿ ਸਕਦੇ ਪ੍ਰਬੰਧ ਲਵਾਂਗੇ? ਇਸ ਲਈ ਇਹ ਗਲਤ ਹੈ ਕਾਨੂੰਨੀ ਤੌਰ ਤੇ ਵੀ, ਔਰ ਸਿੱਖ ਜੋ ਮਰਿਆਦਾ ਹੈ ਉਹਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਇਹ ਘੋਰ ਉਲੰਘਣਾ ਹੋਵੇਗੀ।
ਇੱਕ ਤਰ੍ਹਾਂ ਨਾਲ ਜਿਸ ਤਰੀਕੇ ਨਾਲ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਕਹਿ ਰਹੀ ਹੈ ਕਿ ਉਹ ਕਾਨੂੰਨੀ ਤੌਰ ਤੇ ਮਾਨਤਾ ਹੈਗੀ ਹੈ, ਤੁਸੀਂ ਇਸ ਚੀਜ਼ ਦਾ ਪ੍ਰਬੰਧ ਜਿਹੜਾ ਹੈਗਾ ਅਗਰ ਤੁਸੀਂ ਨਹੀਂ ਦਿੰਦੇ ਹੈਗੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਬੰਧ ਨਹੀਂ ਦਿੰਦੀ ਤਾਂ ਟਕਰਾਵ ਕਿਤੇ ਨਾ ਕਿਤੇ ਬਣ ਸਕਦਾ ਹੈ।
ਤੁਸੀਂ ਦੇਖੋ, ਕਾਨੂੰਨੀ ਤੌਰ ਤੇ ਦੁਨੀਆ ਭਰ ਦੇ ਸਿੱਖ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਰਵ ਉੱਚ ਸਿੱਖਾਂ ਦੀ ਸਰਵ ਉੱਚ ਪਾਰਲੀਮੈਂਟ ਮੰਨਦੇ ਆ, ਪ੍ਰਵਾਨਿਤ। ਸ਼੍ਰੀ ਅਕਾਲ ਤਖਤ ਸਾਹਿਬ ਉੱਥੇ ਨੇ, ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਨੇ, ਉੱਥੇ ਹੀ ਇਹਨਾਂ ਦਾ ਹੈੱਡਕੁਆਟਰ ਹੈ।
ਬਲਵੰਤ ਸਿੰਘ ਰਾਮੂਵਾਲੀਆ ਸਾਹਿਬ, ਬਹੁਤ ਸਾਰੇ ਸੀਨੀਅਰ ਲੀਡਰ, ਤੁਹਾਡੀ ਵੀ ਖਾਸ ਤੌਰ ਤੇ ਡਿਊਟੀ ਲੱਗੀ ਸੀਗੀ ਅਲੱਗ ਉਹਨਾਂ ਹਰਿਆਣਾ ਦੇ ਗੁਰਦੁਆਰਿਆਂ ਸਾਹਿਬ ਦੇ ਵਿੱਚ। ਹੁਣ ਦੋ ਅਗਸਤ ਦਾ ਸਮਾਂ ਹੈਗਾ, ਦੋ ਅਗਸਤ ਦੇ ਵਿੱਚ ਅਗਰ ਪ੍ਰਬੰਧ ਨਹੀਂ ਹੁੰਦਾ, ਕਿਆ ਤੁਸੀਂ ਫੇਰ ਤੋਂ ਉੱਥੋਂ ਜਾਓਗੇ ਜਾਂ ਕਿਤੇ ਨਾ ਕਿਤੇ ਇਸ ਮਸਲੇ ਦਾ ਜਿਹੜਾ ਹੱਲ ਹੈ ਉਹ ਗੱਲਬਾਤ ਨਾਲ ਕੱਢਣ ਦੀ ਕੋਸ਼ਿਸ਼ ਕੀਤੀ ਜਾਵੇਗੀ?
ਮੈਂ ਬੜਾ ਸਪਸ਼ਟ ਹਾਂ ਕਿ ਦੋ ਅਗਸਤ ਦਾ Ultimatum ਇਹ ਕਾਨੂੰਨ ਤੇ ਸੰਵਿਧਾਨ ਤੇ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਕੀਤੇ ਵਾਅਦੇ ਦੀ ਘੋਰ ਉਲੰਘਣਾ ਹੈ। ਮੈਂ ਸਮਝਦਾ, ਅਸੀਂ ਤਾਂ ਸਮਝਾਉਣ ਜਾਂਦੇ, ਸਿੱਖ ਉੱਥੇ ਇਕੱਠੇ ਹੋਈ ਜਾਂਦੇ ਆਪਣੇ ਆਪ। ਅਸੀਂ ਤਾਂ ਕਹਿੰਦੇ ਵੀ ਦੇਖੋ ਟਕਰਾਓ ਨਾ ਕਰਿਓ ਅੰਦਰ, ਉਹਨਾਂ ਨੂੰ ਵੀ ਕਹਿੰਦੇ ਟਕਰਾਓ ਨਾ ਕਰਿਓ। ਅੱਗੇ ਹੀ ਕਲੰਕ ਨਹੀਂ ਲਹਿੰਦੇ। ਸ਼੍ਰੀਮਤੀ ਇੰਦਰਾ ਗਾਂਧੀ ਵੇਲੇ ਜੋ ਕੁਛ ਫੌਜ ਗਈ, ਹੁਣ ਤੁਸੀਂ ਸਿਵਲ ਵਰਦੀ 'ਚ ਸਿੱਖ ਭੇਜੋਗੇ ਜਿਹੜੇ ਸਿਪਾਹੀ ਪੁਲਿਸ ਦੇ ਹਰਿਆਣੇ ਦੇ, ਸਭ ਦੁਨੀਆ ਨੂੰ ਪਤਾ ਕੀ ਕਰਨਾ। ਇਹਦੇ ਨਾਲ ਸਾਰੀ ਦੀ ਸਾਰੀ ਜ਼ਿੰਮੇਵਾਰੀ, ਸਾਰੀ ਦੀ ਸਾਰੀ ਸਿੱਖਾਂ ਦੇ ਧਾਰਮਿਕ ਮਾਮਲਿਆਂ 'ਚ ਕਦੇ ਫੌਜ ਕਦੇ ਪੁਲਿਸ ਫਸਾਉਣੀ ਇਹਨਾਂ ਦੀ ਹਰਿਆਣਾ ਦੀ ਸਰਕਾਰ ਦੀ ਹੈ।
ਤੁਸੀਂ ਸੀਨੀਅਰ ਆਗੂ ਹੈਗੇ ਹੋ, ਕਿਆ ਲੱਗਦਾ ਨਹੀਂ ਕਿ ਇਹ ਜਿਹੜਾ ਮਸਲਾ ਸੀ ਹਰਿਆਣਾ ਦਾ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਾਂ ਹਰਿਆਣਾ ਦੇ ਸਿੱਖਾਂ ਦਾ ਜਿਹੜਾ ਮਸਲਾ ਹੈਗਾ ਉਹ ਗੱਲਬਾਤ ਰਾਹੀਂ ਸੁਲਝ ਸਕਦਾ ਸੀਗਾ ਜਾਂ ਉਸ ਗੱਲਬਾਤ ਤੋਂ ਅਸੀਂ ਦੂਰ ਹੋਏ ਹਾਂ?
ਅਸੀਂ ਤਾਂ ਬਿਲਕੁਲ ਦੂਰ ਨਹੀਂ ਹੋਏ। ਇੱਕ ਹਰਿਆਣਾ ਦੀ ਵੱਖਰੀ ਸਬ ਕਮੇਟੀ ਬਣਾ ਕੇ ਬੇਹੱਦ ਅਖਤਿਆਰਾਤ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ।
ਪਰ ਉਹ ਕਮੇਟੀ ਲੇਟ ਨਹੀਂ ਦਿੱਤੀ ਹੈਗੀ ਜਿਹੜੀ ਤੁਸੀਂ ਕਹਿ ਰਹੇ ਹੋ ਸਬ ਕਮੇਟੀ ਬਣਾਈ ਹੈ?
ਦੁਨੀਆ ਵਿੱਚ ਲੇਟ ਵੀ ਕੋਈ ਗੱਲ ਸਹੀ ਹੋ ਜੇ ਤਾਂ ਕੋਈ ਮਾੜੀ ਗੱਲ ਨਹੀਂ।
ਇਸ ਹਨ ਸਰਦਾਰ ਬਲਵੰਤ ਸਿੰਘ, ਸਾਫ਼ ਤੌਰ ਤੇ ਕਹਿਣਾ ਹੈਗਾ ਕਿ ਜੋ ਹਰਿਆਣਾ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ Ultimatum ਦਿੱਤਾ ਗਿਆ ਹੈ।